ਜੀ ਜੀ ਵੀ ਕਿ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਸਟੇਟ ਅਸੈਂਬਲੀ ਇਲੈਕਸ਼ਨ ਹੈਗੇ ਇਹ ਹਰਿਆਣਾ ਸਟੇਟ ਚ ਹੋਣ ਜਾ ਰਹੇ ਹਨ ਤੇ ਮੰਨ ਲਿਓ ਕਲੈਕਸ਼ਨ ਕਮਿਸ਼ਨ ਦੇ ਡਾਇਰੈਕਸ਼ਨ ਦੇ ਅ ਇਲੀਗਲ ਐਕਟੀਵਿਟੀਜ਼ ਨੂੰ ਤੇ ਖਾਸ ਤੌਰ ਤੇ ਲਿਕਰ ਸਮਗਲਿੰਗ ਵਰਗੀ ਜਿਹੜੀ ਐਕਟੀਵਿਟੀਜ਼ ਹੈਗੀ ਉਹਨਾਂ ਨੂੰ ਕਾਬੂ ਕਰਨ ਵਾਸਤੇ ਸਾਡੀ ਡਿਫਰੈਂਟ ਐਕਸਾਈਜ਼ ਚੱਲਦੀ ਰਹਿੰਦੀ ਹੈ ਜਿਹਦੇ ਵਿੱਚ ਪੂਰੇ ਇੰਟਰ ਸਟੇਟ ਬਾਰਡਰ ਸੀਲ ਕੀਤੇ ਗਏ ਤੇ ਅੱਜ ਆਪਰੇਸ਼ਨ ਸੀਲ 7 ਦੇ ਤਹਿਤ ਮਨਜੋਗ ਬੀਜਪੀ ਪੰਜਾਬ ਤੇ ਮਨਜੋਗ ਸਪੈਸ਼ਲ ਡੀਜੀ ਲਾਡ ਆਰਡਰ ਦੇ ਦਰਖਾਸਤ ਹੈ ਅਸੀਂ ਹੋਸ਼ਿਆਰਪੁਰ ਚ 11 ਨਾਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਹੋਏ ਜਿਦੇ ਵਿੱਚ ਆਪਣੇ ਉਹਨਾ ਜ਼ਿਲ੍ਹੇ ਦੇ ਨਾਲ ਤੇ ਕਾਂਗੜਾ ਜ਼ਿਲ੍ਹੇ ਨਾਲ ਲੱਗਦੇ ਹੋਏ ਨਾਕੇ ਸੀਲ ਕੀਤੇ ਹੈਗੇ ਤੇ ਸਾਡੇ ਨਾਲ ਹਿਮਾਚਲ ਪੁਲਿਸ ਦੇ ਆਫਸਰਸ ਵੀ ਸਾਰੇ ਨਾਕਿਆਂ ਤੇ ਮੌਜੂਦ ਹੈਗੇ ਇੱਥੇ ਮੇਰੇ ਨਾਲ ਆਪਣੇ ਡੀਐਸਪੀ ਸਾਹਿਬ ਤੇ ਐਸਐਸਓ ਸਾਹਿਬ ਇੱਥੇ ਹੈਗੇ ਹਿਮਾਚਲ ਪ੍ਰਦੇਸ਼ ਪੁਲਿਸ ਕੋ ਤੇ ਨਾਲ ਆਪਣੇ ਡੀਐਸਪੀ ਸਾਹਿਬ ਹੈਗੇ ਤੇ ਸਾਰਿਆਂ ਤੇ ਆਪਾਂ ਇਲੀਗਲ ਐਕਟੀਵਿਟੀਜ਼ ਜਿਦਾਂ ਡਰੱਗਸ ਤੇ ਲਿਕਰ ਇਲਿicit ਲਿਕਰ ਸਮਗਲਿੰਗ ਜਿਹੜੀ ਹੈਗੀ ਉਹ ਤੇ ਜਿਹੜਾ ਸਸਪੀਸ਼ੀਅਸ ਕ੍ਰਿਮੀਨਲਸ ਦਾ ਮੂਵਮੈਂਟ ਹੈਗਾ ਉਹਨੂੰ ਕਾਬੂ ਕਰਨ ਵਾਸਤੇ ਆ ਅੱਜ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈਗੀ ਇਹ ਕੋਆਰਡੀਨੇਟਡ ਆਪਰੇਸ਼ਨ ਹੈਗਾ ਜਿਹਦੇ ਵਿੱਚ ਸਵੇਰੇ 6 ਵਜੇ ਤੋਂ ਆ ਨਾਕਾ ਚੱਲ ਰਿਹਾ ਹੈਗਾ ਤੇ ਅੱਜ 2 ਵਜੇ ਤੱਕ ਆ ਕਾਰਵਾਈ ਚੱਲ ਰਹੀ ਹੈ ਇਸ ਤੋਂ ਇਲਾਵਾ ਬਾਕੀ ਸਾਡੇ ਰੈਂਡਮ ਨਾਕਾਬੰਦੀ ਤੇ ਚੈਕਿੰਗ ਜਿਹੜੀ ਹੈਗੀ ਉਹ ਲਗਾਤਾਰ ਚਲਦੀ ਰਹਿੰਦੀ ਹੈਗੀ ਰੈਂਡਮਸ ਟਾਈਮਸ ਤੇ ਤੇ ਉਹ ਸਾਰੇ ਨਾਕੇ ਇੰਟਰ ਸਟੇਟ ਆਪਣੇ ਚੱਲ ਰਹੇ ਨੇ ਜੀ ਥੈਂਕ ਯੂ ਜੀ ਜੀ ਵੀ ਜੇ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਸਟੇਟ ਅਸੈਂਬਲੀ ਇਲੈਕਸ਼ਨ ਹੈਗੇ ਹਰਿਆਣਾ ਸਟੇਟ ਚ ਹੋਣ ਜਾ ਰਹੇ ਨੇ ਤੇ ਮਨਜੋ ਇਲੈਕਸ਼ਨ ਕਮਿਸ਼ਨ ਦੇ ਕਰੇਕਸ਼ਨ ਤੇ ਜਿਹੜਾ ਇਲੀਗਲ ਐਕਟੀਵਿਟੀਜ਼ ਨੂੰ ਤੇ ਖਾਸ ਤੌਰ ਤੇ ਲਿਕਰ ਸਮਗਲਿੰਗ ਵਰਗੀਆਂ ਜਿਹੜੀ ਐਕਟੀਵਿਟੀਜ਼ ਹੈਗੀਆਂ ਉਹਨਾਂ ਨੂੰ ਕਾਬੂ ਕਰਨ ਵਾਸਤੇ ਸਾਡੇ ਡਿਫਰੈਂਟ ਐਕਸਾਈਜ਼ ਚੱਲ ਰਹੀ ਦਿੰਦੀ ਹੈ ਜਿਹਦੇ ਵਿੱਚ ਪੂਰੇ ਇੰਟਰ ਸਟੇਟ ਬਾਰਡਰ ਸੀਲ ਕੀਤੇ ਗਏ ਤੇ ਅੱਜ ਆਪਰੇਸ਼ਨ ਸੀਲ 7 ਦੇ ਤਹਿਤ ਮਨਜੋਗ ਬੀਜਪੀ ਪੰਜਾਬ ਤੇ ਮਨਜੋਗ ਸਪੈਸ਼ਲ ਡੀਜੀ ਲਾਅਰ ਆਰਡਰ ਦੇ ਅਧਿਸ਼ ਸਤੇ ਅਸੀਂ ਹੋਸ਼ਿਆਰਪੁਰ ਚ 11 ਨਾ ਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਹੋਏ ਜਿਹਦੇ ਵਿੱਚ ਆਪਣੇ ਹੁਣਾ ਜ਼ਿਲ੍ਹੇ ਦੇ ਨਾਲ ਤੇ ਕਾਂਗੜਾ ਜ਼ਿਲ੍ਹੇ ਦੇ ਨਾਲ ਲੱਗਦੇ ਹੋਏ ਨਾ ਕੇ ਸੀਲ ਕੀਤੇ ਹੈਗੇ ਤੇ ਸਾਡੇ ਨਾਲ ਹਿਮਾਚਲ ਪੁਲਿਸ ਦੇ ਆਫਸਰਸ ਵੀ ਸਾਰੇ ਨਾਕਿਆਂ ਤੇ ਮੌਜੂਦ ਹੈਗੇ ਇੱਥੇ ਮੇਰੇ ਨਾਲ ਆਪਣੇ ਡੀਐਸਪੀ ਸਾਹਿਬ ਤੇ ਐਸਐਸਓ ਸਾਹਿਬ ਇੱਥੇ ਹੈਗੇ ਹਿਮਾਚਲ ਪ੍ਰਦੇਸ਼ ਪੁਲਿਸ ਤੋਂ ਤੇ ਨਾਲ ਆਪਣੇ ਡੀਐਸਪੀ ਸਾਹਿਬ ਹੈਗੇ ਤੇ ਸਾਰਿਆਂ ਤੇ ਆਪਾਂ ਇਲੈਗਲ ਐਕਟੀਵਿਟੀਜ਼ ਜਿਦਾ ਡਰੱਗਸ ਤੇ ਲਿਕਰ ਇਲੈਸਟ ਲਿਕਰ ਸਮਗਲਿੰਗ ਜਿਹੜੀ ਹੈਗੀ ਉਹ ਤੇ ਜਿਹੜਾ ਸਸਪੀਸ਼ੀਅਸ ਕ੍ਰਿਮੀਨਲਸ ਦਾ ਮੂਵਮੈਂਟ ਹੈਗਾ ਉਹਨੂੰ ਕਾਬੂ ਕਰਨ ਵਾਸਤੇ ਆ ਅੱਜ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਕਿ ਇਹ ਕੋਆਰਡੀਨੇਟਡ ਆਪਰੇਸ਼ਨ ਹੈਗਾ ਜਿਹਦੇ ਵਿੱਚ ਸਵੇਰੇ 6 ਵਜੇ ਤੋਂ ਆ ਨਾਕਾ ਚੱਲ ਰਿਹਾ ਹੈਗਾ आज 2 बजे तक का कारवाही चल रही है इस तो अलावा बाकी ਸਾਡੇ ਰੈਂਡਮ ਨਾਕਾਬੰਦੀ ਤੇ ਚੈਕਿੰਗ ਜਿਹੜੀ ਹੈਗੀ ਉਹ ਲਗਾਤਾਰ ਚਲਦੀ ਰਹਿੰਦੀ ਹੈਗੀ ਰੈਂਡਮਸ ਟਾਈਮਸ ਤੇ ਤੇ ਉਹ ਸਾਰੇ ਨਾਕੇ ਇੰਟਰ ਸਟੇਟ ਆਪਣੇ ਚਲਦੇ ਹੈ ਜੀ ਥੈਂਕ ਯੂ